ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਇਲਾਕੇ 'ਚ ਕਾਨੂੰਨ ਵਿਵਸਥਾ ਨੂੰ ਚੁਣੌਤੀ ਦਿੰਦਿਆਂ ਵਕੀਲ ਲਖਵਿੰਦਰ ਸਿੰਘ ਉੱਤੇ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਅਚਾਨਕ ਗੋਲੀਆਂ ਚਲਾ ਦਿੱਤੀਆਂ ਗਈਆਂ। ਹਮਲੇ ਵੇਲੇ ਲਖਵਿੰਦਰ ਸਿੰਘ ਆਪਣੇ ਘਰ ਤੋਂ ਅੰਮ੍ਰਿਤਸਰ ਕੋਰਟ ਜਾ ਰਹੇ ਸਨ। ਹਮਲਾਵਰ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਹਾਲਤ 'ਚ ਲਖਵਿੰਦਰ ਸਿੰਘ ਨੂੰ ਤੁਰੰਤ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਨੇ ਦੱਸਿਆ ਕਿ ਉਹਨਾਂ ਨੂੰ ਦੋ ਗੋਲੀਆਂ ਲੱਗੀਆਂ ਹਨ। ਪਰ ਹਾਲਤ ਖਤਰੇ ਤੋਂ ਬਾਹਰ ਹੈ ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੰਜਾਬ ਦੇ ਕੈਬਨਿਟ ਮੰਤਰੀ ਹਰਪਜਨ ਸਿੰਘ ਈਟੀਓ ਹਸਪਤਾਲ ਪਹੁੰਚੇ ਉਹਨਾਂ ਨੇ ਲਖਵਿੰਦਰ ਸਿੰਘ ਨੂੰ ਆਪਣੇ ਪਰਿਵਾਰ ਵਰਗਾ ਦੱਸਦੇ ਕਿਹਾ ਕਿ ਉਹਨਾਂ ਦੇ ਇਲਾਜ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੇ ਪੁਲਿਸ ਨੂੰ ਤਤਕਾਲ ਸਖਤ ਕਾਰਵਾਈ ਦੀ ਹਦਾਇਤ ਦਿੱਤੀ ਹੈ ਡੀਐਸਪੀ ਜੰਡਿਆਲਾ ਰਵਿੰਦਰਪਾਲ ਸਿੰਘ ਨੇ ਦੱਸਿਆ ਕਿ ਹਮਲੇ ਦੇ ਮੌਕੇ ਤੋਂ ਪੰਜ ਖੋਲ ਮਿਲੇ ਨੇ ਹਮਲਾਵਰਾਂ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਸੀਸੀਟੀਵੀ ਅਤੇ ਗਵਾਹਾਂ ਦੀ ਮਦਦ ਨਾਲ ਕਾਰਵਾਈ ਜਾਰੀ ਹੈ ਨਾਮ ਦੱਸ ਕੇ ਕੀ ਗਲਪ ਤਾਂ ਜਿਹੜੀ ਗੋਲੀ ਚੱਲੀ ਜੀ ਕੀ ਕਰਨ ਹਾਂਜੀ ਸਰ ਮੈਂ ਨਾ ਰਿਆ ਲਾਗੇ ਕੰਮ ਕਰ ਚੱਲਣ ਡਿਆ ਮੇਰਾ ਲਾਗੇ ਤੇ ਉਹ ਜੇ ਗੋਲੀ ਚੱਲੀ ਤਾਂ ਤਾੜ ਤਾੜ ਤੇ ਮੈਂ ਮੁੜ ਕੇ ਗਿਆ ਨਹੀਂ ਆ ਸਾਰੇ ਮੁੰਡਿਆਂ ਨੂੰ ਰੋਕਿਆ ਮੈਂ ਜਾਓ ਨਾ ਗੋਲੀ ਚੱਲਣ ਦੀ ਗਾੜੀ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ ਚੱਲ ਗਏ ਬੰਦੇ ਭੱਜ ਗਏ ਆ ਤਿੰਨ ਜਾਣੇ ਦੋ ਮੋਟਰਸਾਈਕਲ ਆਦੇ ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਇਹਨੂੰ ਵਕੀਲ ਸਾਹਿਬ ਨੂੰ ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਗੇ ਮਾਰ ਗੇ ਆ ਮੁੜ ਕੇ ਮੈਂ ਜਾ ਕੇ ਵੇਖਿਆ ਜਾ ਕੇ ਮੈਂ ਗੱਡੀ ਲਾ ਕੇ ਗਿਆ ਮੜਾ ਸਿਰ ਤੇ ਹੱਥ ਫੇਰਾ ਤੇ ਮਿਛਾਲ ਲਿਆ ਮੈਨੂੰ ਅਲੱਗ ਕਲਦੀਬ ਆ ਆਂਦਾ ਮੈਨੂੰ ਕੱਢ ਗੱਡੀ 'ਚ ਬਾਹਰ ਮੈਂ ਦਵਾਦ ਆ ਮੁੜ ਕੇ ਫੜਿਆ ਲਾਗੋ ਕੋਈ ਤਮਾਸ਼ਾ ਵੇਖੀ ਜਾਣਾ ਕਿਸ ਨੇ ਹੱਥ ਨਹੀਂ ਪਾਇਆ ਕੋਈ ਆਪਣੇ ਕੱਪੜੇ ਲੱਭਣ ਤੋਂ ਡਰੇ ਗੱਡੀਆਂ ਵਾਲਿਆਂ ਨੂੰ ਬਸੇ ਰਿਆ ਰੋਕਿਆ ਕਿਸੇ ਨੂੰ ਕੋਈ ਮੌਕੇ ਤੇ ਕੋਈ ਨਹੀਂ ਪਹੁੰਚਿਆ ਉਥੇ ਵਕੀਲ ਦਾ ਕੀ ਨਾਂ ਸੀ ਕਿੱਥੋਂ ਦਾ ਰਹਿਣਾ ਬਸ ਜੰਡੇ ਵਾਲੇ ਗੁਰੂ ਤੋਂ ਜੀ ਹਾਂਜੀ ਤੁਹਾਡਾ ਕੀ ਲੱਗਦਾ ਹਾਂਜੀ ਤੁਹਾਡਾ ਕੀ ਲੱਗਦਾ ਮੇਰਾ ਵੀ ਭਰਾ ਹੀ ਆ ਜੀ ਹਾਂਜੀ ਉਸ ਤੋਂ ਬਾਅਦ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਕਾਰਵਾਈ ਸਾਰੋਂ ਕਰਨ ਦੇ ਹੁਣ ਹਾਂਜੀ ਕਰਨਗੇ ਸਾਰੇ ਮੰਤਰੀ ਸਾਹਿਬ ਵੀ ਆਏ ਸੀ ਹਾਂਜੀ ਮੰਤਰੀ ਸਾਹਿਬ ਵੀ ਆਏ ਕੀ ਸਵਾਸ਼ਣ ਦੇ ਕੇ ਉਹ ਸਾਰਾ ਕੁਝ ਹਾਨ ਕਰਨ ਲਗੇ ਪੱਜ ਨਾਟ ਪੂਰੀ ਕਰਨ ਲਿਆ। ਉਹਨਾਂ ਨੇ ਸਾਰਾ ਇੱਥੇ ਭੇਜਿਆ ਵਾ ਸਾਰਾ ਕੁਝ ਉਹ ਹੀ ਕਰਨ ਲਿਆ। ਮੰਤਰੀ ਸਾਹਿਬ ਹਾਲਾਤ ਨਾ ਕੀ ਹਾਲਤ ਦੇ ਬਾਬਾ ਹੀ ਖਰਾਬ ਜਿਹਾ ਵਾਲੇ ਤੇ ਬਹੁਤ ਹਾਲਾਤ ਖਰਾਬ ਆ। ਗੋਲੀਆਂ ਕਿੱਥੇ ਕਿੱਥੇ ਵਜੀਆਂ? ਗੋਲੀ ਦੇ ਸਾਰੇ 1 ਵਜੇ ਉਹਦੇ ਇੱਥੇ। ਤੇ 1 ਵਜੇ ਇੱਥੇ ਬਾਹ ਦੇ। 1 ਵਜੇ ਇੱਥੇ ਆ ਸਾਈਡ ਦੇ ਇੱਥੇ ਵਜੀਆਂ। ਮੈਂ ਚਾਗਾ ਲਾਗ ਸ਼ੈਲਟਰ ਲਾ ਕੇ ਦੇ ਵੇਖਿਆ ਵਾ। ਕੋਈ ਪਛਾਣ ਹੋਈ ਉਹ ਬੰਦੇ ਕੌਣ ਸੀ? ਨਹੀਂ ਉਹ ਕੋਈ ਪਛਾਣੇ ਮੂੰਹ ਬੱਦੇ ਹੁਣਾ। ਤੱਕ ਰੋ ਕਿ ਟਰੋਟ ਵਾਸਤੇ ਨਿਕਲੇ ਸੀ ਜਾਂ ਕੋਈ ਟਰੋਟ ਵਾਸਤੇ ਚੱਲੇ ਨਿਕਲੇ ਹਾਂ ਉਹ ਡਾਕਟਰ ਕੀ ਕਹਿ ਰਹੇ ਡਾਕਟਰ ਕਹਿੰਦੇ ਠੀਕ ਆ ਠੀਕ ਆ ਕੋਈ ਨਹੀਂ ਗੱਲਾਂ ਬਾਤਾਂ ਕਰਦਾ ਆ ਸਾਡੇ ਨਾਲ ਉਦਾਂ ਠੀਕ ਠਾਕ ਆ ਤਿੰਨ ਗੋਲੀਆਂ ਵਜੀਆਂ ਮੈਂ ਕੱਢ ਕੇ ਭਾਇਆ ਬਹਿ ਗਿਆ ਮੁਰ ਕੇ ਆਂਦਾ ਮੈਂ ਲੰਮੇ ਪਾ ਦੇ ਤੇ ਮਰੇ ਮੌਕੇ ਤੇ ਕੋਈ ਪਹੁੰਚੇ ਨਾ ਮੈਂ ਆਰ ਕੇ ਮੈਂ ਮੋਰਸਲ ਲਿਆਉਂਦਾ ਮੋਰਸਲ ਤੇ ਚੜਾ ਕੇ ਲੈ ਆਇਆ ਨਹੀਂ ਤੈਨੂੰ ਮੁਰ ਕੇ ਫਿਰ ਆਏ ਮੁਰ ਕੇ ਆਟੋ ਦਾ ਆਇਆ ਉਹਦਾ ਆਟੋ ਲੱਦ ਕੇ ਤੇ ਲੈ ਕੇ ਹਸਤਲ ਗਿਆ ਸੀ ਤੇ ਉੱਥੇ ਆ ਹਸਤਲ ਮੀਦ ਉੱਥੇ ਕੋਈ ਹੱਥ ਨਹੀਂ ਪਾਇਆ ਨਾ ਅੱਛਾ ਉਹਨਾਂ ਨੇ ਕੋਈ ਕੋਈ ਟੀਗਾ ਨਹੀਂ ਕੋਈ ਹੱਥ ਨਹੀਂ ਪਾਇਆ ਨਾ ਨਾ ਉਹਨਾਂ ਬਾਹਰ ਹੀ ਕੱਢਦਾ ਦੇ ਅੱਛਾ ਮੁੜ ਕੇ ਫੇਰ ਇੱਥੇ ਮੁੜ ਕੇ ਪਾਣੀ ਕੀਤੀ ਗੱਲ ਮੁੜ ਕੇ ਮੰਤਰੀ ਨਾਲ ਇੱਥੇ ਸਿੱਧਾ ਆਂਦੇ ਵੀ ਉਹ ਸਿੱਧਾ ਇੱਥੇ ਜਾਓ ਹਾਂਜੀ ਅੰਤਰੀ ਗੋਲੀ ਚੱਲੀ ਆ ਵਕੀਲ ਦੇ ਉੱਪਰ ਕੀ ਕਹਿਣਾ ਚਾਹੋਗੇ ਕੀ ਕਾਰਨ ਕੀ ਰਿਹਾ ਜੀ ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ ਉਹਨਾਂ ਦੇ ਗੋਲੀ ਲੱਗੀ ਹੈ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅਮਰਾ ਸਰ ਕਚਹਿਰੀ ਦੇ ਵਿੱਚ ਕ੍ਰਾਈਟਸ ਕਰਦੇ ਉੱਥੇ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਦੇ ਉੱਤੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਹਨ ਪੰਜ ਖੂਲ ਸਾਨੂੰ ਮਿਲੇ ਆ ਆ ਦੱਸਿਆ ਜਾ ਰਿਹਾ ਜੀ ਕੋਈ ਫਰੋਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ ਨਹੀਂ ਨਹੀਂ ਐਹੋ ਜੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ ਉਹਨੂੰ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਸ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਅਸਲੀਅਤ ਸਰ ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ ਕਿੰਨੀਆਂ ਗੋਲੀਆਂ ਦੋ ਗੋਲੀਆਂ ਪਤਾ ਲੱਗਿਆ ਲੱਗੀ ਹੈ ਕੰਡੀਸ਼ਨ ਕੀ ਹੈ ਜੀ ਕੰਡੀਸ਼ਨ ਠੀਕ ਆ ਉਹਨਾਂ ਦਾ ਆਊਟ ਆਫ ਡੇਂਜਰ ਆ ਹਸਪੀਟਲ ਕਿਹੜੇ ਪੇਜ ਗਿਆ ਜੀ ਅਮਨਦੀਪ ਹਸਪੀਟਲ ਠੀਕ ਥੋੜੀ ਜੀ ਸਾਹਿਬ ਜੋ ਮੰਤਪ ਸਿੰਘ ਦੀ ਘਟਨਾ ਵਾਪਰੀ ਹੈ ਕੀ ਕਹਿਣਾ ਚਾਹੋਗੇ ਤੁਸੀਂ ਪਤਾ ਲਾਓ ਦੇਖੋ ਬਹੁਤ ਮੰਤਪਾ ਸਿੰਘ ਦੀ ਘਟਨਾ ਵਾਪਰੀ ਹੈ ਸਾਡਾ ਆਪਣਾ ਬੱਚਾ ਆ ਲਖਮਨਪਰ ਸਿੰਘ ਜੋ ਐਡਵੋਕੇਟ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪ ਦੇ ਪਰਿਵਾਰ ਦੇ ਬੱਚੇ ਨੇ ਸੋ ਅ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਆ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਟ੍ਰੀਟਮੈਂਟ ਚੱਲ ਰਿਹਾ ਹੈ ਸੀਟੀ ਸਕੈਨ ਵਾਸਤੇ ਲਿਖੇ ਗਏ ਨੇ ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ ਬੋਲਦੇ ਆ ਠੀਕ ਆ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਲੱਗੇ ਹੋਏ ਨੇ ਕੈਮਰੇ ਜਿਹੜੇ ਨੇ ਉਹ ਫੁੱਲੇ ਜਾ ਰਹੇ ਨੇ ਬਹੁਤ ਜਲਦ ਦੋਸ਼ੀ ਜੜੇ ਆ ਫਨਾਨੂ ਕਾਬੂ ਕਰਾਂਗੇ ਔਰ ਬੰਦੀ ਸਜ਼ਾ ਦਵਾਵਾਂਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਵਿਚਾਰਾ ਆਪਦੇ ਵਿਚਾਰੀ ਆ ਰਿਹਾ ਸੀਗਾ ਅੱਜ ਪਹਿਲਾਂ ਨਿਕਲਿਆ ਥੋੜਾ ਜਾ ਕੇ ਬੇਲਜ਼ ਵਗੈਰਾ ਚਾਰਨੀਆਂ ਲੱਗੀਆਂ ਸੀਗੀਆਂ ਸੋ ਇਹਨਾਂ ਦਾ ਪਰਿਵਾਰ ਸਰਦਾਰ ਰਵਰਕਾਰ ਸਿੰਘ ਜੀ ਸਾਹਿਬ ਦਾ ਕਾਉਂਸਲਰ ਸਾਡੇ ਸਾਰੇ ਪਰਿਵਾਰਕ ਮੈਂਬਰ ਨੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ ਮੈਨੂੰ ਬੜਾ ਦੁੱਖ ਲੱਗਿਆ ਮੈਂ ਵਾਪਸ ਇੱਥੇ ਆਇਆ ਆ ਡਾਕਟਰ 3 ਤੇ ਕਰ ਰਹੇ ਨੇ ਮੇਰੇ ਡਾਕਟਰ ਅਵਕਾਸ ਸਿੰਘ ਨੂੰ ਨਾਲ ਵੀ ਧੰਨਵਾਦ ਹੋਈ ਆ ਆ ਉਹ ਅਫਸਰ ਆ ਵੈਰੀਫਾਈ ਕੀਤਾ ਜਿੰਨਾਂ ਵੱਲੋਂ ਗੋਲੀ ਚਲਾਈ ਗਈ ਆ ਦੇਖੋ ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ ਆ ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਹਾਂ ਪਰਿਵਾਰ ਹਾਂ ਪਰਿਵਾਰ ਅਸੀਂ ਪਰਿਵਾਰ ਹੀ ਆ ਪਰਿਵਾਰ ਦਾ ਸਾਡੇ ਪਰਿਵਾਰ ਦੇ ਇਹ ਵੀ ਸਾਡੇ ਪਰਿਵਾਰ ਦੇ ਮੈਂ ਇਹ ਵੀ ਸਾਡਾ ਸਾਰਾ ਪਰਿਵਾਰ ਆ ਮੈਨੂੰ ਬੜਾ ਧੰਨਵਾਦੀ ਆ ਮੈਂ ਇਨਰ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ ਬੜਾ ਇਹਨਾਂ ਦਾ ਕਨਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਇਹੋ ਜੀ ਘਟਨਾ ਵਾਪਰਦੀ ਆ ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ ਮੈਂ ਵੀ ਆਮ ਤੌਰ ਤੇ ਜਾਣਦਾ ਰਹੀ ਨਾ ਉਥੇ ਜੀਡੀਐਲ ਸਾਹਿਬ ਇਹਨਾਂ ਮੁਕੰਮਲ ਰੂਪ ਦੇ ਵਿੱਚ ਨਕੀਲ ਕਦੋਂ ਪਾਈ ਜਾਏ ਕਿਉਂਕਿ ਕਈ ਵਪਾਰੀਆਂ ਨੂੰ ਤੰਗ ਕੀ ਆ ਜਾਵੇ ਦੇਖੋ ਅਸੀਂ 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 ਬਿਲਕੁਲ ਇਹਦੇ ਪੀਸੀ ਜਿਹੜੇ ਆ ਉਹ ਲੱਗੇ ਹੋਏ ਆ ਜਿਹੜੀ ਵੀ ਕੋਈ ਅਬਲਤੇ ਹੁਣਿਆ ਦੁਰਘਟਨਾ ਵਾਪਰਨੀ ਆ ਨਹੀਂ ਚਾਹੀਦੀਆਂ ਜੇ ਕੋਈ ਵਾਪਰਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਰੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ ਹੈ ਹੋਰ ਕੰਝਾ ਜਿਹੜਾ ਆ ਇਹਨਾਂ ਦੇ ਉੱਤੇ ਕੱਸਾਂਗੇ ਕਿ ਕਿਸ ਤਰ੍ਹਾਂ ਦੇ ਤੇ ਦੇਹ ਦੇ ਹਾਰੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਕਿੰਨੀ ਮੰਦਭਾਗੀ ਮੈਂ ਬਹੁਤ ਮੰਦਭਾਗੀ ਆ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਬਾੜੀ ਘਟਨਾ ਆ ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ ਪਰ ਅਸੀਂ ਹੁਣ ਜਿਹੜੇ ਪੂਰੀ ਮੁਸਤਕਿਦਿ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ ਹੈ